ਹਾਂ ਵੀ ਮਿੱਤਰੋ, ਸ਼ੇਅਰ ਮਾਰਕੀਟ ਨੂੰ ਅੱਜ ਕੱਲ ਬਹੁਤ ਲੋਕਾਂ ਨੇ ਆਪਦਾ ਬਿਜ਼ਨਸ ਬਣਾ ਲਿਆ। 40 40, 50 50 ਹਜ਼ਾਰ ਰੁਪਿਆ ਸਿਖਾਉਣ ਦੇ ਹੀ ਲਈ ਜਾ ਰਹੇ ਨੇ। ਪਰ ਅੱਜ ਮਲੇਰਕੋਟਲੇ ਦੇ ਵਿੱਚ ਖੜਿਆ, ਜਿਹੜੇ ਬਾਈ ਨੂੰ ਮੈਂ ਮਿਲਾਉਣਾਗਾ, ਪਹਿਲਾਂ ਤਾਂ ਯਾਰ ਇਹ ਵਧਾਈ ਦਾ ਪਾਤਰ ਹੈਗਾ, ਸਿਰਫ 8000 ਦੇ ਵਿੱਚ ਕੋਰਸ ਸਿਖਾ ਰਿਹਾ ਸ਼ੇਅਰ ਮਾਰਕੀਟ ਦਾ। ਬਾਈ ਬਹੁਤ ਧੰਨਵਾਦ ਯਾਰ, ਤੁਸੀਂ ਇੰਨੇ ਘੱਟ ਰੇਟ 'ਤੇ ਸਿਖਾ ਰਹੇ ਹੋਗੇ, ਇਹਦਾ ਵਜ੍ਹਾ ਕੀ ਹੈਗੀ?
ਇਹ ਬਸ ਵੀਰੇ ਆਪਣੇ ਉਹੀ ਮਨ ਚ ਆਇਆ ਵੀ ਜਿਹੜੇ ਅੱਜ ਕੱਲ੍ਹ ਆਪਣੀ ਦੁਨੀਆ ਵਿਹਲੀ ਫਿਰਦੀ ਆ, ਵੀ ਉਹਨਾਂ ਨੂੰ ਆਪਾਂ ਸ਼ੇਅਰ ਮਾਰਕੀਟ ਸਿਖਾਈਏ, ਇੱਕ ਭਲਾ ਹੀ ਕਰੀਏ ਮਤਲਬ।
ਠੀਕ ਆ, ਤੁਸੀਂ ਆਪ ਕਿੰਨਾ ਟਾਈਮ ਹੋ ਗਿਆ ਮਤਲਬ ਸਿੱਖੇ ਨੂੰ?
ਆਪਾਂ ਨੂੰ 3.5 ਸਾਲ ਹੋ ਗਏ ਜੀ, ਤੇ ਅੱਜ ਆਪਣਾ 8000 ਦੇ ਕਰੀਬ ਪ੍ਰੋਫਿਟ ਆ ਜੀ ਇੱਕ ਦਿਨ ਦਾ।
ਮਿੱਤਰੋ, ਤੁਸੀਂ ਲਾਈਵ ਦੇਖ ਰਹੇ ਹੋ, ਬਾਈ ਨੇ 8000 ਰੁਪਿਆ ਇੱਕ ਦਿਨ ਦਾ ਕਮਾਇਆ। ਤੁਸੀਂ ਆਪ 3 ਸਾਲ ਕਰਿਆ ਬਾਈ ਇਹ?
ਹਾਂ ਜੀ, 3.5 ਸਾਲ ਹੋ ਗਏ ਜੀ।
ਠੀਕ ਆ, ਤੇ ਜਿਹੜਾ ਤੁਸੀਂ 8000 ਰੁਪਿਆ ਕਹਿ ਰਹੇ ਹੋ, ਇਹ ਮਹੀਨੇ ਦਾ, 20 ਦਿਨਾਂ ਦਾ, ਕਿਵੇਂ ਆ ਸਿਸਟਮ?
ਇੱਕ ਦਿਨ ਦਾ ਜੀ ਇਹ।
ਇੱਕ ਦਿਨ ਦਾ?
ਹਾਂ ਜੀ।
ਤੇ ਜਿਹੜੇ ਆ ਸਟੂਡੈਂਟ ਬੈਠੇ ਨੇ, ਇਹਨਾਂ ਨੂੰ ਕਿੰਨੇ ਕਿੰਨੇ ਦਿਨ ਹੋ ਗਏ ਸਿੱਖਦੇ ਨੂੰ?
ਇਹਨੂੰ ਆਪਣੇ ਸੁਖਜਿੰਦਰ ਨੂੰ ਹੋ ਗਏ ਜੀ, ਇਹਨਾਂ ਦਾ ਕੋਰਸ ਪੂਰਾ ਹੋ ਗਿਆ। ਇਹਨਾਂ ਨੇ ਅੱਜ ਟ੍ਰੇਡ ਲਈ ਆ ਆਪਦੇ ਰਿਸਕ ਤੇ, ਤੇ ਇਹਨਾਂ ਨੂੰ 1200 ਦੇ ਕਰੀਬ ਅੱਜ ਪ੍ਰੋਫਿਟ ਹੋਇਆ।
ਬਾਈ, ਤੁਸੀਂ ਆਪਦੇ ਮੂੰਹੋਂ ਦੱਸੋ ਕਿੰਨਾ ਹੋਇਆ ਪ੍ਰੋਫਿਟ ਤੁਹਾਨੂੰ?
1238 ਰੁਪਏ ਦਾ ਪ੍ਰੋਫਿਟ।
ਪਹਿਲੀ ਵਾਰ ਲਾਏ ਸੀ ਅੱਜ ਮਤਲਬ?
ਨਹੀਂ, ਲਾਏ ਤਾਂ ਅੱਗੇ ਵੀ ਸੀ, ਪਰ ਫਸਟ ਟਾਈਮ ਲਾਏ ਸੀ ਅੱਜ, ਮੈਂ ਆਪਦੇ ਰਿਸਕ ਤੇ ਲਾਏ ਨੇ ਪੈਸੇ।
ਠੀਕ ਆ, ਵੀ ਰਿਸਕ ਆਪਣਾ ਵਧੀਆ ਹੋ ਗਿਆ, ਕਾਮਯਾਬ ਆ?
ਪੂਰਾ ਕਾਮਯਾਬ ਆ ਵੀਰੇ।
ਜਿਹੜੇ ਹੋਰ ਘਰੇ ਵਿਹਲੇ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਇਹ ਕੋਈ ਜੂਆ ਨਹੀਂ ਹੈਗਾ। ਇਹ ਜੇ ਆਪਾਂ ਸਿੱਖਾਂਗੇ ਤਾਂ ਇਹ ਬਿਜ਼ਨਸ ਵੀ ਕਰ ਸਕਦੇ ਹਾਂ ਆਪਾਂ।
ਬਿਜ਼ਨਸ ਵੀ ਕਰ ਸਕਦੇ ਹਾਂ।
ਹਾਂਜੀ।
ਤੇ ਬਾਈ ਇਹ ਮਤਲਬ ਕੋਈ ਏਜ ਦਾ ਹੋਵੇ, ਕਿਹੜਾ ਏਜ ਦਾ ਸਿੱਖ ਸਕਦਾਗਾ?
ਨਹੀਂ।
ਜਾਂ ਵੀ ਮਤਲਬ ਪੜ੍ਹਿਆ ਲਿਖਿਆ ਕਿੰਨਾ ਹੋਣਾ ਚਾਹੀਦਾ?
ਨਹੀਂ ਜੀ, ਇਹ ਇਕੱਲਾ ਫੋਨ ਚਲਾਉਣਾ ਆਉਣਾ ਚਾਹੀਦਾ ਬੰਦੇ ਨੂੰ, ਇਹ ਉਹ ਵੀ ਸਿੱਖ ਸਕਦਾ, ਬਸ ਫੋਨ ਚਲਾਉਣਾ ਆਉਣਾ ਚਾਹੀਦਾ।
ਮਤਲਬ ਕੁੜੀਆਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈਗੀ ਵੀ ਵਿਜ਼ਿਟ ਨਹੀਂ ਕਰ ਸਕਦੀਆਂ, ਉਹਨਾਂ ਦਾ ਕੀ ਹੱਲ ਕਰੋਗੇ?
ਉਹਨਾਂ ਲਈ ਆਪਾਂ ਆਨਲਾਈਨ ਕਲਾਸਾਂ ਹੈਗੀਆਂ ਨੇ ਜੀ।
ਉਹਦੀ ਫੀਸ ਵਗੈਰਾ?
ਉਹਦੀ 10,000 ਹੈ ਜੀ, ਡਿਸਕਾਊਂਟ ਲਾ ਕੇ।
ਡਿਸਕਾਊਂਟ ਲਾ ਕੇ। ਵੀ ਮਤਲਬ ਤੁਸੀਂ ਪਿਓਰ ਪੰਜਾਬੀ ਦੇ ਵਿੱਚ ਸਿਖਾਉਂਦੇ ਬਾਈ?
ਪਿਓਰ ਪੰਜਾਬੀ ਦੇ ਵਿੱਚ ਜੀ।
ਜ਼ੀਰੋ ਲੈਵਲ ਤੋਂ ਚੱਕਦੇ ਹੋਗੇ?
ਜ਼ੀਰੋ ਲੈਵਲ ਤੋਂ।
ਕਿੰਨੇ ਕੁ ਟਾਈਮ 'ਚ ਬਾਈ ਪੱਲੇ ਪੈਣ ਲੱਗ ਜਾਂਦਾਗਾ, ਜੇ ਦਿਲ ਦੀ ਗੱਲ ਦੱਸੋ?
15 ਕੁ ਦਿਨਾਂ ਚ ਪੱਲੇ ਪੈਣ ਲੱਗ ਜਾਂਦਾ ਜੀ। ਮੰਨ ਲਓ ਪੂਰਾ ਕੋਰਸ ਹੋਣ ਤੋਂ ਬਾਅਦ ਬੰਦਾ ਪ੍ਰੋਫਿਟ ਕਰਨ ਲੱਗ ਜਾਂਦਾ।
ਪੰਜਾਬੀ ਭਾਸ਼ਾ ਚ ਆਈਏ ਵੀ ਜੇ ਜਮੀ ਡੱਲ ਆ ਕੋਈ, ਉਹਦਾ ਕਿੰਨੇ?
ਤਾਂ ਵੀ 20-25 ਦਿਨ ਚ ਬੰਦਾ ਸਿੱਖ ਜਾਂਦਾ ਜੀ।
ਮਤਲਬ ਤੁਸੀਂ ਬੰਦਾ ਬਣਾ ਕੇ ਤੋਰੋਗੇ?
ਹਾਂ ਜੀ, ਹਾਂ।
ਮਿੱਤਰੋ, ਹੁਣ ਜ਼ਿਆਦਾ ਦੇਰ ਕੀ ਕਰਨੀ ਹੈਗੀ, ਆਨਲਾਈਨ ਵੀ ਆ ਕੋਰਸ ਤੇ ਆਫਲਾਈਨ ਵੀ ਆ। ਸਕਰੀਨ ਤੇ ਨੰਬਰ ਆ ਮਲੇਰਕੋਟਲੇ ਵਾਲੇ ਬਾਈਆਂ ਦਾ। ਤੇ ਕਿੱਥੇ ਆ ਬਾਈ ਆਫਿਸ, ਦੱਸਿਓ ਜਰੂਰ ਇੱਕ ਵਾਰੀ।
ਇਹ ਵੀਰੇ ਮਲੇਰਕੋਟਲੇ ਟਰੱਕ ਯੂਨੀਅਨ ਚ ਠੰਡੀ ਸੜਕ ਤੇ ਟ੍ਰੈਂਡਸ ਵਾਲਿਆਂ ਦੇ ਨਾਲ ਮਹਿਰਾ ਕੰਪਲੈਕਸ ਚ ਫਸਟ ਫਲੋਰ ਤੇ ਟ੍ਰੇਡ ਮਾਸਟਰਮਾਈਂਡ ਦੇ ਨਾਮ ਤੋਂ ਆਪਣਾ ਆਫਿਸ ਹੈ ਜੀ।
ਆਫਿਸ ਹੈਗਾ ਤੇ ਜ਼ਿਆਦਾ ਜਾਣਕਾਰੀ ਸਕਰੀਨ ਤੇ ਚੱਲ ਰਹੇ ਨੰਬਰ ਤੋਂ ਲੈ ਸਕਦੇ ਹੋ ਤੁਸੀਂ ਮਿੱਤਰੋ। ਬਾਈ ਮਤਲਬ ਤੁਹਾਨੂੰ ਪੂਰੇ ਗੱਲ ਬਣਾ ਕੇ ਤੋਰਨਗੇ, ਦਿਨ ਦਾ ਤੁਸੀਂ 5-4 ਹਜ਼ਾਰ ਰੁਪਿਆ ਮਾਮੂਲੀ ਕਮਾ ਲਓਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਬੇਰੁਜ਼ਗਾਰ ਨੇ, ਤਾਂ ਕਿ ਕੋਈ ਕੰਮ ਲੱਗ ਸਕਣ। ਧੰਨਵਾਦ ਜੀ।